ਅੱਜ ਤਾਂ ਯਾਰ ਪੱਠਿਆਂ ਨੂੰ ਲੇਟ ਹੋ ਗਏ ਤੇ ਕਿਵੇਂ ਕਰਾਂਗੇ? ਤਾਇਆ ਬੈਠਾ, ਇਹਦੇ ਕੋਲੋਂ ਜਾਓ। ਕਿਵੇਂ ਤਾਇਆ? ਸਤਿ ਸ੍ਰੀ ਅਕਾਲ।
ਠੀਕ ਠੀਕ ਹੈ ਸ਼ੇਰਾ, ਠੀਕ ਹੈ, ਤੇਰੇ ਸੁਣਾ।
ਹੋਰ ਠੀਕ ਹੈ?
ਬਹੁਤ ਵਧੀਆ, ਤੂੰ ਸੁਣਾ।
ਤਾਇਆ ਕੰਮ ਆਇਆ ਸੀ ਯਾਰ, ਨਿੱਕਾ ਜਿਹਾ ਜਵਾਬ ਤਾਂ ਦੇਈ ਨਾ।
ਦੱਸ।
ਥੱਬੀ ਕੁ ਪੱਠਿਆਂ ਦੀ ਤਾਂ ਦੇ ਤਾਇਆ ਯਾਰ। ਅੱਜ ਯਾਰ ਮੈਂ ਲੇਟ ਹੋ ਗਿਆ ਯਾਰ, ਨਹੀਂ ਤਾਂ ਟਾਈਮ ਨਹੀਂ ਲੈ ਜਾਂਦਾ ਫਿਰ ਤਾਂ।
ਯਾਰ ਪੱਠੇ, ਉਹ ਪੱਠੇ ਤਾਂ ਲੈ ਜਾ- ਲੈ ਜਾਂਦਾ ਸ਼ੇਰਾ, ਪੱਠੇ ਥੋੜੇ ਆ, ਪੱਠੇ ਉੱਤੋਂ ਪਾਲੇ ਨਾਲ ਚੱਲਦੇ ਹੋਰ ਨੀ ਗੇ।
ਠੰਡ ਹੋ ਗਈ ਤੈਨੂੰ। ਤਾਂ ਯਾਰ ਇੱਕ ਗਾਂ ਰੱਖੀ ਹੈ ਸ਼ੌਂਕ ਨਾਲ, ਥੱਬੀ ਪੱਠਿਆਂ ਦੀ ਲਿਜਾਣੀ, ਆਪਾਂ ਕਿਹੜਾ ਬਾਹਲਾ ਲਾਲਚ ਕਰਨਾ।
ਗਾਂ ਰੱਖੀ ਸ਼ੌਂਕ ਨਾ ਤੇ ਪੱਠੇ ਮੰਗ ਕੇ ਹੈ।
ਗਾਂ ਰੱਖੀ ਹੈ ਸ਼ੌਂਕ ਨਾਲ ਤਾਇਆ। ਫਿਰ ਇੰਨੇ ਤਾਂ ਤੈਨੂੰ ਪਤਾ ਸ਼ੌਂਕ ਰੱਖਣੇ ਪੈਂਦੇ ਆ ਫਿਰ ਸਾਂਭ ਕੇ।
ਚੱਲ ਫਿਰ ਲੈ ਜਾ, ਪਰ ਲਿਜਾਈ ਥੱਬੀ।
ਥੱਬੀ ਲੈ ਕੇ ਜਾਊਂਗਾ ਯਾਰ।
ਥੱਬੀ ਸਮਝਦਾ, ਥੱਬੀ ਕਿੱਡੀ ਹੁੰਦੀ ਹੈ?
ਹਾਂ ਹਾਂ, ਨਹੀਂ ਨਹੀਂ, ਥੱਬੀ ਤਾਇਆ ਪਰਵਾਹ ਨਾ ਕਰ ਯਾਰ।
ਹਾਂ, ਜਾ ਲੈ ਥੱਬ- ਲਿਜਾਈ ਥੱਬੀ।
ਠੀਕ ਆ, ਬਸ ਸ਼ੌਂਕ ਨਾਲ ਰੱਖੀ, ਥੱਬੀ ਲਿਜਾਊਂਗਾ ਤਾਇਆ, ਪਰਵਾਹ ਨਾ ਕਰ।
ਹਾਂ, ਸ਼ੌਂਕ ਨਹੀਂ ਥੱਬੀ ਵੱਢੀ।
ਦਾਤੀ ਹੈਗੀ ਆ ਵਾਢੇ ਚ?
ਹਾਂ, ਦਾਤੀ ਦਾ ਵੱਢ ਜੀ ਰੱਖਦਾ ਸਾਡਾ ਬੰਦਾ, ਵੀ ਕਿਸੇ ਨੂੰ ਭਾਲਣ ਦੀ ਲੋੜ ਨਾ ਪਵੇ।
ਬਸ ਠੀਕ, ਲੋੜ ਨਾ ਪਵੇ, ਸਹੀ, ਇਹ ਵੀ ਜ਼ਰੂਰੀ ਰਾਤ ਬਰਾਤੇ।
ਹਾਂ, ਥੱਬੀ ਦਾ ਮਤਲਬ ਥੱਬੀ।
ਹਾਂ ਹਾਂ, ਥੱਬੀ ਤਾਂ ਲਾ ਪਈ ਤਾਏ ਦੀ ਦਾਤੀ ਤੇ ਫਟਾਫਟ ਵੱਢ ਲਈਏ ਪੱਠੇ ਮਿੱਤਰਾ। ਤਾਇਆ ਤਾਂ ਪਰੇ ਫੋਨ ਚਲਾਈ ਜਾਂਦਾ ਤੇ ਆਪਾਂ ਫਟਾਫਟ ਚ ਪੰਡ ਕੀ ਲਾ ਲਈਏ ਨਾ, ਨਾਲੇ ਪਤਾ ਨਹੀਂ ਲੱਗਣਾ, ਐਂ ਦੀ ਟੱਪ ਚੱਲਾਂਗੇ ਹਿੰਮਤ ਕਰਕੇ ਬਸ। ਲੈ ਪੱਲੀ ਵੀ ਤਾਏ ਦੀ ਐ ਤੇ ਥੱਬੀਆਂ ਵੀ ਪਾ ਲਈਆਂ ਆਪਾਂ ਹਿੰਮਤ ਨਾਲ। ਤਾਏ ਨੂੰ ਤੜਕੇ ਦੇ ਜਾਂਗੇ ਪੱਲੀ ਦਾ। ਹੈ ਤਾਂ ਵਾਹਵਾ ਹੀ ਭਾਰੀ, ਵੇਖੀ ਬੰਨ ਕੇ। ਜੇ ਸੱਦ ਲਿਆ ਤਾਂ ਉਹਨੇ ਕਹਿਣਾ ਵੀ ਭੈਣ ਦਾ ਥੱਬੀ ਕਹੀ ਸੀ ਤੇ ਪੰਡ ਦੀ ਧਾਰ ਦੇਤੀ। ਤਾਂ ਹਿੰਮਤ ਨਾਲ ਚੱਕ ਲਈਏ ਨਾ ਤੇ ਟੱਪ ਜਗੇ ਜਿਹੜਾ ਸੌਖੇ ਰਵਾਂਗੇ। ਇਹਦਾ ਤਾਂ ਨਹੀਂ ਚੱਲ ਗਏ ਇਹਦੀ। ਵਾਹਿਗੁਰੂ ਵਾਹਿਗੁਰੂ, ਚੱਕ ਦੇ। ਇਹਦਾ ਨੀ ਚੱਕੀ ਦੀ ਭੈਣ ਦੀ, ਤਾਏ ਨੂੰ ਸੱਦਣਾ ਹੀ ਪਊਗਾ। ਚੱਲ ਉਹਨੂੰ ਹੀ ਮਨਾ ਕੇ ਲਿਆਉਣੇ ਆ, ਪੀਰ ਨੂੰ ਜੇ ਮੰਨਿਆ ਤਾਂ। ਕੰਮ ਤਾਂ ਯਾਰ ਔਖਾ ਹੀ ਹੋ ਗਿਆ, ਪੱਠੇ ਤਾਂ ਵੱਧ ਵੱਢੇ ਗਏ, ਤਾਏ ਨੂੰ ਮਨਾ ਕੇ। ਤਾਇਆ ਉਹ ਯਾਰ ਥੱਬੀ ਕੁ ਵੱਧ ਵੱਢੀ ਗਈ, ਆ ਜਾ ਚਕਵਾ ਖਾਈ ਯਾਰ।
ਹਾਂ, ਤੇ ਤੂੰ ਮੰਗੀ ਥੱਬੀ ਸੀ ਤੇ ਥੱਬੀ ਦੀਆਂ ਦੋ ਥੱਬੀਆਂ ਗਈਆਂ।
ਉਹ ਬਾ ਪਤਾ ਹੀ ਨਹੀਂ ਲੱਗਿਆ ਤਾਇਆ, ਪੱਠੇ ਤੇਰੇ ਸੋਹਣੇ ਚੰਗੇ ਵਾਲੇ ਸੀਗੇ ਤੇ ਮੈਂ ਕਿਹਾ ਚੱਲ ਜੀ ਜਾ ਲੱਗ ਗਿਆ, ਉਹ ਥੱਬੀ ਕੁ ਵੱਢ ਵੱਧੀ ਗਈ।
ਤੇ ਐਡਾ ਨੌਜਵਾਨ ਆ ਤੇਰੇ, ਕਦਾ ਪੰਡ ਚੱਕ ਲੇ ਤੇ ਮੈਂ ਜੋ ਨਹੀਂ ਚੱਕੀ।
ਪੰਜ ਉਹ ਬਸ ਦੋ ਥੱਬੀਆਂ ਚੱਕੀਆਂ ਨੇ, ਤੈਨੂੰ ਪਤਾ ਤਾਂ ਅੱਜ ਕੱਲ ਖਾਣ ਪੀਣ ਨੌਜਵਾਨਾਂ ਵਾਲਾ।
ਉਹ ਕਾਹਦਾ ਖਾਣ ਪੀਣ ਹੈ, ਚੱਲ।
ਆਇਆ ਚਕਾ ਦੇ, ਮੈਂ ਤਾਂ ਕੋਟ ਹੋਰ ਨਹੀਂ ਪਾ ਕੇ, ਠੰਡ ਲੱਗਦੀ ਆ।
ਠੰਡ ਤਾਂ ਲੱਗੂਗੀ ਹੁਣ ਤੂੰ ਨਾ, ਜਦੋਂ ਮੈਂ ਚੱਕ ਕੇ ਨੀ ਵਾਟਰ ਲਗਿਆ।
ਪਰ ਰੋਕਦੇ ਰੋਕਦੇ ਐ ਨਹੀਂ ਭੱਜੀ ਤਾਂ। ਪੱਠੇ ਬਹੁਤ ਸੋਹਣੇ ਉੱਗਰੇ ਆ ਯਾਰ ਤੇਰੇ, ਜੀ ਲੱਗਦਾ, ਜੀ ਕਰਦਾ ਵੱਢੀ ਚੱਲ ਗਏ, ਵੱਢੀ ਚੱਲ ਗਏ। ਬੜੇ ਸੋਹਣੇ ਪੱਠੇ ਆ ਤਾਇਆ ਯਾਰ।
ਇਹ ਫਿਰ ਸਾਡੇ ਘਰ ਦੇ ਵੜਦਿਆ ਕਰ ਪੱਠੇ ਆ ਗਏ, ਜੀ ਕਰਦਾ ਤਾਂ।
ਕੋਈ ਨਾ ਤਾਇਆ, ਕਰ ਲਿਆ ਕਰਾਂਗੇ ਯਾਰ।
ਓਏ ਪਤੰਦਰਾ, ਦੋ ਥੱਬੀਆਂ,
ਲਾ ਦੋ ਕੀ ਆ ਤਾਇਆ ਯਾਰ ਬਸ।
ਇਹ ਤਾਂ ਤੂੰ ਗੱਡਾ ਲੱਦ ਲਿਆ।
ਗੱਡਾ ਤਾਂ ਨਹੀਂ ਤਾਇਆ ਯਾਰ, ਦੋ ਕੁ ਥੱਬੀਆਂ ਹੀ ਆ।
ਇਹਨੂੰ ਕੱਢ ਕੱਢ, ਜਿੰਨੇ ਤੂੰ ਚੱਕੀ ਦੇ ਉਹਨੇ ਆਪੇ ਆਪ ਚੱਕ, ਅਸੀਂ ਕਿਉਂ ਚਕਾਈਏ?
ਐ ਤਾਂ ਕਿਉਂ ਐ ਤਾਂ ਕਿਉਂ ਕਰਦਾ ਯਾਰ ਤਾਇਆ, ਮੈਂ ਵੱਡੇ
ਇਹ ਤਾਂ ਫਿਰ ਤਿੰਨ ਜਣੇ ਤੋਂ ਨਹੀਂ ਚਕਾਈ ਦੀ, ਮੈਂ ਮੈਂ ਬੁੜਾ ਬੰਦਾ ਕਿੱਥੋਂ ਚਕਾ ਦੂੰ ਉਹਨੂੰ?
ਨਹੀਂ ਤਾਇਆ, ਵੱਡੇ ਆ ਯਾਰ, ਐ ਕਾਹਤੋਂ ਵੀ ਮੰਨ ਲਾ ਕੋਈ ਨਾ।
ਉਹ ਮੈਂ ਤਾਂ ਮੰਨ ਲੂੰ, ਚਕਾਊ ਕਿਹੜਾ ਖਸਮ ਇਹਨੂੰ ਯਾਰ।
ਹੁਣ
ਸ਼ਰਮ ਮੰਨਿਆ ਕਰੋ ਯਾਰ, ਜੇ ਤੈਨੂੰ ਇੱਕ ਥੱਬੀ ਆਖਿਆ ਤੂੰ ਦੋ ਥੱਬੀ ਵੱਢ ਲੈ ਤੂੰ, ਇਹਦਾ ਤੂੰ ਉੱਠਦਾ ਲੱਦਾ ਵੱਢੀ ਬੈਠਾ ਹੈ।
ਹੁਣ ਇਹ ਫਿਰ ਕੱਢ ਗਏ ਨਾ ਦੇ ਤਾਇਆ ਯਾਰ, ਕੁਛ ਨਹੀਂ ਹੁੰਦਾ ਯਾਰ।
ਤੇ ਫਿਰ ਕੱਢਣੀ ਪੈ- ਉਹ ਕੀ ਚਕਾਦਾ ਤੂੰ? ਐ ਹਿਸਾਬ ਲਾ, ਭਾਂਡੇ ਦਾ ਮੂੰਹ ਖੁੱਲਾ ਹੋਵੇ ਤਾਂ ਮੈਂ ਬਿੱਲੇ ਨੂੰ ਤਾਂ ਸ਼ਰਮ ਮੰਨਣੀ ਚਾਹੀਦੀ ਐ।
ਨਹੀਂ, ਸ਼ਰਮ ਤਾਂ ਇਹਦਾ ਯਾਰ, ਦੋ ਥੱਬੀਆਂ ਯਾਰ।
ਕਿਹੜਾ ਦੋ ਥੱਬੀਆਂ ਦਾ ਨੂੰ ਤੂੰ ਚੱਲਣਾ, ਕਿਹੜਾ ਦੋ ਥੱਬੀਆਂ? ਇਹ ਇਹ ਕੱਢਣੀਆਂ ਪੈਣੀਆਂ, ਇਹ ਜਿੰਨੀਆਂ ਚਕਾਈ ਜਾਂਦੀ ਓਨੀ ਚੱਕਣੇ ਪਊਗਾ।
ਫਿਰ ਹੁਣ ਕੱਢ ਗਏ। ਇਹ ਤਾਂ ਮਾੜੀ ਗੱਲ। ਚੱਲ
ਮੈਂ ਬੁੜਾ ਬੰਦਾ ਕਿੱਥੋਂ ਚਕਾ ਦੂੰ?
ਚੱਲ ਕੱਢਦੇ ਆਂ ਤਾਇਆ।
ਲੈ ਉੱਠ ਦਾ ਲੱਦਾ ਇਹ, ਜਿੰਨੇ ਚੱਕੀ ਦੇ ਆ ਉਹਨੇ ਆਪਦੀ ਇੱਜ਼ਤ ਮਾਨ ਨਾਲ ਗੱਲ ਹੈ।
ਰੋਕ।
ਅੱਜ ਆ ਗਿਆ, ਇਹ ਤੂੰ ਮੁੜ ਕੇ ਨਾ ਆਈ ਬਈ। ਆ ਹੁਣ ਹੁਣ
ਨਹੀਂ ਐ ਕੀ ਹੁੰਦਾ ਤਾਇਆ ਯਾਰ, ਇੰਨੇ ਸੋਹਣੇ ਪੱਠੇ ਯਾਰ, ਐ ਕੁਛ ਨਹੀਂ ਹੁੰਦਾ।
ਉਹ ਸੋਹਣੇ ਪੱਠੇ ਆ ਤਾਂ ਫਿਰ ਉਹਦਾ ਉਹ ਗੱਲ ਹੋ ਗਈ ਵੀ ਮੈਂ ਕੋਲ ਬਹਿ ਕੇ ਪੱਠੇ ਵਢਾਈ ਜਾਂਦਾ ਮੈਂ।
ਕੋਲ ਤਾਂ ਕਿਤਾ ਪੁੱਛੇ ਹੀ ਸੀ ਯਾਰ ਤੈਨੂੰ।
ਸਾਰੀ ਦਿਹਾੜੀ ਰਾਖੀ ਰੱਖੀ ਦੀ ਐ ਤੇ ਤੇਰੇ ਗਾ ਮੈਂ ਥੱਬੀ ਦੇ ਦੇ, ਥੱਬੀ ਦੇ ਵੇ ਉੱਠ ਦਾ ਲੱਦਾ ਵੱਢ ਕੇ ਬਹਿ ਜਾਂਦੇ। ਉਹ ਉਹ ਛੋਰ ਆ ਕੇ ਵੇਖੂਗਾ ਕੋ ਤੂੰ ਪੱਠੇ ਆਪ ਹੀ ਵਢਾਈ ਜਾਂਦਾ, ਨਿਗਾਹ ਕਾਹਦੀ ਤੇਰੀ?
ਐ ਕੁਛ ਨਹੀਂ ਹੁੰਦਾ ਤਾਇਆ। ਲੈ ਇੰਨੇ ਕੁ ਤਾਂ
ਹੁਣ ਤੂੰ
ਇੰਨੇ ਕੁ ਤਾਂ ਚਕਾ ਤਾਇਆ ਫਿਰ।
ਮੈਂ ਚਕਾਉਣੇ ਨਹੀਂ, ਜਿੰਨੇ ਤੇ ਤੂੰ ਆਪੇ ਆਪ ਚੱਕੀ ਦੇ ਆ ਉਹਨੇ ਲੈ ਜਾ।
ਇਹ ਤਾਂ ਮਾੜੀ ਗੱਲ ਹੋ ਗਈ ਤਾਇਆ ਯਾਰ, ਸਾਰੀ ਪੰਡ ਤਾਂ ਤੂੰ ਲਵਾ ਲਈ ਬਾਹਰ।
ਮ- ਮਾੜੀ ਮੈਂ ਮਾੜੀ ਮੈਂ ਕੀਤੀ? ਮਾੜੀ ਤੇ ਤੂੰ ਕਰਦਾ, ਥੱਬੀ ਆ ਕੇ ਮੈਂ ਡੂਢ ਪੰਡ ਵੱਢੀ ਬੈਠਾ ਹੈ। ਜਿੰਨੇ ਤੇ ਤੂੰ ਆਪੇ ਆਪ ਚੱਕੀ ਦੇ ਉਹਨੇ ਅਹ, ਪਾਲਾ ਤੇ ਬਾਕੀ ਕੱਢ ਦੇ।
ਠੀਕ ਤਾਇਆ ਯਾਰ, ਇਹ ਤਾਂ ਕੋਈ ਗੱਲ ਨਾ ਹੋਈ ਯਾਰ ਤਾਇਆ।
ਨਾ ਨਾ ਗੱਲ ਤੇ ਨਹੀਂ, ਮੈਂ ਪੱਲੀ ਫੜਾ ਕੇ ਜਾਏਗਾ ਹੁਣੀ, ਹੱਥ ਨਹੀਂ ਕਰੇ ਜਾਣ ਸਾਰ।
ਚੱਲ ਚੰਗਾ ਤਾਇਆ ਯਾਰ, ਊਂ ਤਾਂ ਗੱਲ ਚੰਗੀ ਨਹੀਂ ਤੇਰੀ, ਤੂੰ ਤਾਂ ਪੰਡ ਤਾਂ ਸਾਰੀ ਕਢਵਾ ਲਈ ਯਾਰ।
ਓਏ ਕਮਾਲ ਹੋ ਗਈ, ਨਾ ਪੱਠੇ ਦੇਈਏ ਨਾ ਗੱਲ ਚੰਗੀ ਨਹੀਂ ਯਾਰ, ਕਮਾਲ ਹੋ ਗਈ ਤੇਰੀ।
ਨਾ ਓਏ ਤਾਇਆ ਯਾਰ, ਜੱਟਾਂ ਦਾ ਕੋਈ ਹਾਲ ਨਹੀਂ।
ਜੱਟਾਂ ਦਾ ਆਪੇ ਹਾਲ ਨਹੀਂ।
ਪੱਠਿਆਂ ਦੀ ਪੰਡ ਵੀ ਕੀ ਹੋ ਜੂਗਾ, ਦੱਸ ਮੈਨੂੰ ਯਾਰ।
ਬਾਈ ਜਾਂਦਾ ਰਹਿ, ਇਦੋਂ ਮੁੜ ਕੇ ਪੱਠੇ ਲੈਣ ਨਾ ਆਈ ਬਸ।
ਆਹ ਉੱਤੋਂ ਦੇਣ ਮਾਰੇ ਜਾਨ ਔਖੀ ਹੁੰਦੀ ਆ।
ਜਾਣ।